ਅਸੀਂ ਹੁਣ ਉਤਪਤ 13 ਪੜ੍ਹਦੇ ਹਾਂ, Genesis 13। ਸੋ ਇੱਥੇ ਲਿਖਿਆ, ਤਦ ਅਬਰਾਹਮ ਆਪਣੀ ਪਤਨੀ ਅਤੇ ਸਭ ਕੁਝ ਜੋ ਉਹਦੇ ਕੋਲ ਸੀ ਅਤੇ ਲੂਤ ਨੂੰ ਵੀ ਆਪਣੇ ਨਾਲ ਲੈ ਕੇ ਮਿਸਰ ਤੋਂ ਕਨਾਨ ਦੇ ਦੱਖਣ ਵੱਲ ਗਿਆ। ਅਬਰਾਮ ਪਸ਼ੂਆਂ ਅਤੇ ਸੋਨੇ ਚਾਂਦੀ ਵਿੱਚ ਵੱਡਾ ਧਨਵਾਨ ਸੀ। ਉਹ ਦੱਖਣ ਤੋਂ ਸਫ਼ਰ ਕਰਦਾ ਬੈਥੇਲ ਦੀ ਉਸ ਥਾਂ ਤੱਕ ਪਹੁੰਚਿਆ ਜਿੱਥੇ ਉਸਨੇ ਪਹਿਲਾਂ ਆਪਣਾ ਤੰਬੂ ਬੈਥੇਲ ਅਤੇ ਆਈ ਦੇ ਵਿਚਕਾਰ ਲਾਇਆ ਸੀ। ਸੋ ਕਾਲ ਪੈਣ ਤੋਂ ਪਹਿਲਾਂ ਉਹਨੇ ਉੱਥੇ ਆਪਣਾ ਤੰਬੂ ਲਾਇਆ ਸੀ, I think, ਤੇ ਉਹਨੇ ਰੱਬ ਨੂੰ ਭੇਟਾਂ ਵੀ ਚੜਾਈਆਂ ਸੀ। ਸੋ ਇੱਥੇ ਲਿਖਿਆ, ਇਹ ਸਥਾਨ ਉਸ ਜਗਵੇਦੀ ਦਾ ਹੈ ਜੋ ਉਸਨੇ ਪਹਿਲਾਂ ਬਣਾਈ ਸੀ ਅਤੇ ਉੱਥੇ ਅਬਰਾਮ ਨੇ ਯਹੋਵਾ ਨੂੰ ਪੁਕਾਰਿਆ ਸੀ। ਲੂਤ ਦੇ ਕੋਲ ਵੀ, ਜਿਹੜਾ ਅਬਰਾਮ ਨਾਲ ਚੱਲਦਾ ਸੀ, ਮਤਲਬ ਉਹਦਾ ਜਿਹੜਾ ਭਤੀਜਾ ਸੀ, ਰਾਈਟ, ਇੱਜੜ, ਗਾਈਆਂ, ਬਲਦ ਅਤੇ ਪਰਿਵਾਰ ਦੇ ਲੋਕ ਸਨ। ਇਸ ਲਈ ਉਸ ਦੇਸ਼ ਵਿੱਚ ਉਹਨਾਂ ਦੋਵਾਂ ਦੇ ਇਕੱਠੇ ਰਹਿਣ ਲਈ ਸਥਾਨ ਨਹੀਂ ਸੀ, ਕਿਉਂਕਿ ਉਹਨਾਂ ਕੋਲ ਇੰਨਾ ਮਾਲ ਧਨ ਸੀ ਕਿ ਉਹ ਇਕੱਠੇ ਨਹੀਂ ਰਹਿ ਸਕਦੇ ਸਨ। ਅਬਰਾਮ ਅਤੇ ਲੂਤ ਦੇ ਇੱਥੇ ਲਿਖਿਆ ਹੈ ਆਜੜੀਆਂ ਵਿਚਕਾਰ ਝਗੜਾ ਹੋ ਗਿਆ। ਸੋ ਝਗੜਾ ਹੋਣਾ ਸੀ ਕਰਕੇ ਜ਼ਮੀਨ, ਮਤਲਬ ਰੱਬ ਨੇ ਉਹਨਾਂ ਨੂੰ ਇੰਨੀ ਬਰਕਤ ਦਿੱਤੀ ਹੋਈ ਸੀ ਕਿ ਇੰਨੇ ਇੰਨੇ ਉਹ ਵਧੇ ਫਲੇ ਕਿ ਉਹ ਹੁਣ ਦੋ ਗਰੁੱਪ, ਜਿਹੜਾ ਭਤੀਜਾ ਆ ਤੇ ਅਬਰਾਮ ਆ, ਉਹ ਇਕੱਠੇ ਨਹੀਂ ਰਹਿ ਸਕੇ। ਇੱਥੇ ਲਿਖਿਆ, ਉਸ ਸਮੇਂ ਕਨਾਨੀ ਅਤੇ ਫਰਿਜ਼ੀ ਲੋਕ ਉਸ ਦੇਸ਼ ਵਿੱਚ ਵਸਦੇ ਸਨ। ਅਬਰਾਮ ਨੇ ਲੂਤ ਨੂੰ ਆਖਿਆ, ਮੇਰੇ ਅਤੇ ਤੇਰੇ ਵਿੱਚ ਅਤੇ ਮੇਰੇ ਅਤੇ ਤੇਰੇ ਆਜੜੀਆਂ ਵਿੱਚ ਝਗੜਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜੋ ਅਸੀਂ ਭਰਾ ਹਾਂ। ਭਲਾ ਸਾਰਾ ਦੇਸ਼ ਤੇਰੇ ਅੱਗੇ ਨਹੀਂ ਹੈ? ਇਸ ਲਈ ਮੇਤੋਂ ਵੱਖਰਾ ਹੋ ਜਾ। ਜੇ ਤੂੰ ਖੱਬੇ ਪਾਸੇ ਜਾਵੇਂ ਤਾਂ ਮੈਂ ਸੱਜੇ ਪਾਸੇ ਜਾਵਾਂਗਾ ਅਤੇ ਜੇ ਤੂੰ ਸੱਜੇ ਪਾਸੇ ਜਾਵੇਂ ਤਾਂ ਮੈਂ ਖੱਬੇ ਪਾਸੇ ਜਾਵਾਂਗਾ। ਸੋ ਇੱਕ ਛੋਟੀ ਜਿਹੀ ਚੀਜ਼ ਅਸੀਂ ਇਹਦੇ ਬਾਰੇ ਕਹਿ ਸਕਦੇ ਹਾਂ। ਦੇਖੋ ਵੱਡਾ ਕੌਣ ਹੈ ਇੱਥੇ? ਅਬਰਾਮ ਵੱਡਾ ਆ ਲੂਤ ਨਾਲੋਂ, ਲੂਤ ਉਹਦਾ ਭਤੀਜਾ ਆ, ਪਰ ਅਬਰਾਮ ਉਹਨੂੰ ਕਹਿ ਰਿਹਾ ਆ ਕਿ ਤੂੰ ਪਹਿਲਾਂ ਚੁਣ ਲਾ ਕਿ ਤੂੰ ਕਿਹੜੀ ਥਾਂ ਲੈਣੀ ਆ। ਸੋ I don't know, ਜਾਂ ਤਾਂ ਮੇਰੀ ਗਲਤਫਹਿਮੀ ਹੋ ਗਈ, ਪਰ ਇੱਥੇ ਕਾਫੀ ਮੈਨੂੰ ਦੱਸਦਾ ਵੀ ਜਿਹੜਾ ਅਬਰਾਮ ਸੀ ਉਹ ਸ਼ਾਂਤੀ ਨੂੰ ਪਸੰਦ ਕਰਦਾ ਸੀ ਤੇ ਉਹ ਕਹਿ ਲਓ ਥੋੜ੍ਹਾ ਬਹੁਤਾ ਘਾਟਾ ਵੀ ਸਹਿਣ ਨੂੰ ਤਿਆਰ ਹੋ ਜਾਂਦਾ ਸੀ ਸ਼ਾਂਤੀ ਲਈ। ਅਸੀਂ ਬਾਅਦ 'ਚ ਵੀ ਦੇਖਾਂਗੇ ਜਦੋਂ ਜਦੋਂ ਉਹਦੇ ਖੂਹ ਚੋਰੀ ਕੀਤੇ ਜਾਂਦੇ ਆ, ਉਹ ਕੁਛ ਕਹਿੰਦਾ ਨਹੀਂ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਕੁਛ ਕਹਿਣਾ ਨਹੀਂ ਚਾਹੀਦਾ, ਪਰ ਇੱਥੇ ਉਹ ਆਪਣੇ ਭਤੀਜੇ ਨੂੰ ਪਹਿਲੀ ਥਾਂ ਦੇ ਰਿਹਾ, ਪਹਿਲਾ ਆਪਸ਼ਨ ਦੇ ਰਿਹਾ ਹੈ, which is pretty I think ਸੋਚਣ ਲਈ ਸਾਨੂੰ ਮਜਬੂਰ ਕਰਦੀ ਇਹ ਗੱਲ। ਕਹਿੰਦਾ, ਜੇ ਤੂੰ ਖੱਬੇ ਪਾਸੇ ਜਾਵੇਂ ਤਾਂ ਮੈਂ ਸੱਜੇ ਪਾਸੇ ਜਾਊਂਗਾ ਤੇ ਜੇ ਤੂੰ ਸੱਜੇ ਪਾਸੇ ਜਾਵੇਂ ਤਾਂ ਮੈਂ ਖੱਬੇ ਪਾਸੇ ਨੂੰ ਜਾਊਂਗਾ। ਤਦ ਲੂਤ ਨੇ ਆਪਣੀਆਂ ਅੱਖਾਂ ਚੁੱਕ ਕੇ ਜੋਰਦਨ ਨਦੀ ਦੇ ਸਾਰੇ ਮੈਦਾਨ ਨੂੰ ਵੇਖਿਆ ਕਿ ਉਹ ਸਾਰਾ ਸਿੰਜਿਆ ਹੋਇਆ ਸੀ।
ਮਤਲਬ ਵਧੀਆ ਸੀ। ਇਸ ਤੋਂ ਪਹਿਲਾਂ ਕਿ ਯਹੋਵਾ ਨੇ ਸਦੂਮ ਅਤੇ ਅਮੋਰਾ ਨੂੰ ਨਾਸ ਕੀਤਾ, ਤਦ ਤੱਕ ਉਹ ਯਹੋਵਾ ਦੇ ਬਾਗ ਵਰਗਾ ਸੀ, ਸਗੋਂ ਸੋਆਰ ਨੂੰ ਜਾਂਦੇ ਹੋਏ ਮਿਸਰ ਦੇਸ਼ ਵਰਗਾ ਉਪਜਾਊ ਸੀ। ਇਸ ਲਈ ਲੂਤ ਨੇ ਆਪਣੇ ਲਈ ਯਰਦਨ ਦਾ ਸਾਰਾ ਮੈਦਾਨ ਚੁਣ ਲਿਆ, ਮਤਲਬ ਜਿੱਥੇ ਵਧੀਆ ਜ਼ਮੀਨ ਸੀ, ਉਹ ਕਹਿੰਦਾ ਮੈਂ ਉੱਧਰ ਜਾਣਾ ਹੈ, ਅਤੇ ਪੂਰਬ ਵੱਲ ਚਲਿਆ ਗਿਆ ਅਤੇ ਉਹ ਇੱਕ ਦੂਜੇ ਤੋਂ ਅਲੱਗ ਹੋ ਗਏ। ਆਬਰਾਮ ਕਨਾਨ ਦੇਸ਼ ਵਿੱਚ ਵਸਿਆ, ਪਰ ਲੂਤ ਉਸ ਮੈਦਾਨ ਦੇ ਨਗਰਾਂ ਵਿੱਚ ਵਸਿਆ ਅਤੇ ਸਦੂਮ ਦੇ ਕੋਲ ਆਪਣਾ ਤੰਬੂ ਲਾਇਆ ਉਹਨੇ। ਸਦੂਮ ਦੇ ਲੋਕ ਯਹੋਵਾ ਦੇ ਅੱਗੇ ਵੱਡੇ ਦੁਸ਼ਟ ਅਤੇ ਮਹਾਪਾਪੀ ਸਨ। ਸੋ ਇੱਕ ਚੀਜ਼ ਮੈਂ ਕਹਿ ਸਕਦਾ ਇੱਥੇ, ਮੈਂ ਸੋਚਿਆ ਸੀ ਕਿ ਜਦੋਂ ਲੂਤ ਨੂੰ ਆਪਸ਼ਨ ਮਿਲੀ ਆ ਵੀ ਤੂੰ ਕਿਹੜਾ ਪਾਸਾ ਚੁਣਨਾ ਆ, I don't know, ਸਾਡੀ ਲਾਈਫ ਵਿੱਚ ਇਹ ਚੀਜ਼ ਅਮਲ ਕੀਤੀ ਜਾ ਸਕਦੀ ਹੈ ਕਿ ਅਸੀਂ ਰੱਬ ਨੂੰ ਪੁੱਛੀਏ ਵੀ ਤੂੰ ਕੀ ਚਾਹੁੰਦਾ ਹੈ, ਅਸੀਂ ਕੀ ਕਰੀਏ, ਕਿਉਂਕਿ ਸਾਡੀਆਂ ਅੱਖਾਂ ਨੂੰ ਜੋ ਕਈ ਵਾਰੀ ਚੰਗਾ ਲੱਗਦਾ ਹੁੰਦਾ, ਉਹ ਭਵਿੱਖ ਵਿੱਚ ਸਾਡੇ ਲਈ ਚੰਗਾ ਹੁੰਦਾ ਨਹੀਂ। ਸੋ ਖਾਸ ਕਰਕੇ ਜਦੋਂ ਸਾਨੂੰ ਕੋਈ ਚੀਜ਼ ਅੰਦਰੋਂ ਚੰਗੀ ਲੱਗਦੀ ਆ, ਉਹਨੂੰ ਪਾਉਣ ਤੋਂ ਪਹਿਲਾਂ ਜਾਂ ਉਹਦੇ ਵੱਲ ਪੈਰ ਪੱਟਣ ਤੋਂ ਪਹਿਲਾਂ ਅਸੀਂ ਰੱਬ ਦੇ ਮੂਹਰੇ ਪੁੱਛ ਸਕਦੇ ਹਾਂ ਉਹਨੂੰ ਵੀ ਰੱਬ ਤੂੰ ਕੀ ਚਾਹੁੰਦਾ ਮੈਂ ਕਰਾਂ, ਮੈਨੂੰ ਤਾਂ ਇਹ ਗੱਲ ਚੰਗੀ ਲੱਗਦੀ ਹੈ ਪਰ ਤੈਨੂੰ ਕਿੱਦਾਂ ਲੱਗਦੀ ਹੈ। ਐਨੀਵੇਜ਼, ਜਸਟ ਅ ਥਾਟ, ਅਸੀਂ ਇਹਦੇ ਬਾਰੇ ਸੋਚ ਸਕਦੇ ਹਾਂ। ਹੁਣ ਅਸੀਂ 14ਵਾਂ ਦੇਖਦੇ ਹਾਂ ਜਿਹੜੀ ਆਇਤ ਹੈ। ਜਦ ਆਬਰਾਮ ਲੂਤ ਤੋਂ ਅਲੱਗ ਹੋ ਗਿਆ ਤਾਂ ਯਹੋਵਾ ਨੇ ਆਬਰਾਮ ਨੂੰ ਆਖਿਆ, ਆਪਣੀਆਂ ਅੱਖਾਂ ਚੁੱਕ ਚੁੱਕ ਕੇ ਇਸ ਸਥਾਨ ਤੋਂ ਜਿੱਥੇ ਤੂੰ ਹੁਣ ਹੈ, ਉੱਤਰ ਦੱਖਣ ਅਤੇ ਪੂਰਬ ਪੱਛਮ ਵੱਲ ਵੇਖ, ਕਿਉਂਕਿ ਇਹ ਸਾਰੀ ਧਰਤੀ ਜੋ ਤੂੰ ਵੇਖਦਾ ਆ, ਮੈਂ ਤੈਨੂੰ ਅਤੇ ਤੇਰੀ ਅੰਸ਼ ਨੂੰ ਸਦਾ ਲਈ ਦੇ ਦਿਆਂਗਾ। ਮੈਂ ਤੇਰੀ ਅੰਸ਼ ਧਰਤੀ ਦੀ ਧੂੜ ਵਰਗੀ ਅਜਿਹੀ ਵਧਾਵਾਂਗਾ ਕਿ ਜੇ ਕੋਈ ਮਨੁੱਖ ਧਰਤੀ ਦੀ ਧੂੜ ਨੂੰ ਗਿਣ ਸਕੇ ਤਾਂ ਉਹ ਤੇਰੀ ਅੰਸ਼ ਨੂੰ ਵੀ ਗਿਣ ਸਕੇਗਾ। ਸੋ ਮਤਲਬ ਨਹੀਂ ਗਿਣ ਹੋਣਾ। ਯਾਦ ਰੱਖਣਾ ਉਹਨਾਂ ਦਾ ਕੋਈ ਇੱਕ ਵੀ ਔਲਾਦ ਨਹੀਂ ਹੈ। ਸੋ ਜੋ ਵਾਰ-ਵਾਰ ਆਬਰਾਮ ਇਹ ਵਾਅਦਾ ਸੁਣੀ ਜਾਂਦਾ ਆ, ਪਰ ਉਹਨੂੰ ਕੋਈ ਦਿਸਦੀ ਨਹੀਂ, ਕੋਈ ਜਿੱਦਾਂ ਕੋਈ ਆਪਣੇ ਪਰਿਵਾਰ ਵਿੱਚ ਕੋਈ ਵਾਧਾ ਨਹੀਂ ਦਿਸਦਾ, ਕਰਕੇ ਉਹ ਤੇ ਉਹਦੀ ਪਤਨੀ ਬਾਂਝ ਸਨ, ਰਾਈਟ। ਉੱਠ ਅਤੇ ਇਸ ਦੇਸ਼ ਦੀ ਲੰਬਾਈ ਚੌੜਾਈ ਵਿੱਚ ਤੁਰ ਫਿਰ, ਕਿਉਂ ਜੋ ਮੈਂ ਇਹ ਤੈਨੂੰ ਦੇ ਦਿਆਂਗਾ। ਇਸ ਤੋਂ ਬਾਅਦ ਆਬਰਾਮ ਨੇ ਆਪਣਾ ਤੰਬੂ ਪੁੱਟਿਆ ਅਤੇ ਮਮਰੇ ਦੇ ਬਲੂਤਾਂ ਕੋਲ ਜਿਹੜੇ ਹੈਬਰੋਨ ਵਿੱਚ ਹਨ ਜਾ ਵਸਿਆ, ਅਤੇ ਉੱਥੇ ਉਸ ਨੇ ਯਹੋਵਾ ਲਈ ਇੱਕ ਜਗਵੇਦੀ ਬਣਾਈ। ਸੋ ਹੁਣ ਅਸੀਂ 14ਵਾਂ ਅਧਿਆਇ ਦੇਖਦੇ ਹਾਂ। ਇੱਥੇ ਲਿਖਿਆ ਹੈ, ਸ਼ਨਾਰ ਦੇ ਰਾਜਾ ਅਮਰਾਫਲ, ਅਲਾਸਰ ਦਾ ਰਾਜਾ ਅਰਯੋਕ, ਅਲਾਮ ਦੇ ਰਾਜਾ ਕਦਰਲਾਉਮਰ ਅਤੇ ਗੋਇਮ ਦੇ ਰਾਜਾ ਤਿਦਾਲ ਦੇ ਦਿਨਾਂ ਵਿੱਚ ਅਜਿਹਾ ਹੋਇਆ ਕਿ ਉਹਨਾਂ ਨੇ ਸਦੂਮ ਦੇ ਰਾਜੇ ਬੁਰਾ, ਅਮੋਰਾ ਦੇ ਰਾਜਾ ਬਿਰਸਾ, ਆਦਮਾ ਦੇ ਰਾਜਾ ਸਨਾਬ, ਸਬੋਈਮ ਦੇ ਰਾਜੇ ਦਾ ਰਾਜਾ ਸਮੇਬਰ ਅਤੇ ਬੱਲਾ ਅਰਥਾਤ ਸੋਆਰ ਦੇ ਰਾਜਾ ਨਾਲ ਯੁੱਧ ਕੀਤਾ। ਇਹ ਸਾਰੇ ਸਦੀਮ ਦੀ ਘਾਟੀ ਵਿੱਚ, ਜੋ ਖਾਰਾ ਸਮੁੰਦਰ ਹੈ, ਇਕੱਠੇ ਹੋਏ। 12 ਸਾਲ ਤੱਕ ਉਹ ਇੱਥੇ ਲਿਖਿਆ ਕਦਰਲਾਉਮਰ ਦੇ ਅਧੀਨ ਰਹੇ, ਪਰ 13ਵੇਂ ਸਾਲ ਵਿੱਚ ਵਿਦਰੋਹੀ ਹੋ ਗਏ। 14ਵੇਂ ਸਾਲ ਵਿੱਚ ਖਦਾਰ ਲਾਉਮਰ ਅਤੇ ਉਹ ਰਾਜੇ ਜੋ ਉਹਦੇ ਨਾਲ ਆਏ ਸਨ ਅਤੇ ਉਹਨਾਂ ਦੇ ਰਫਾਈਆਂ ਨੂੰ ਅਸਤਰੋਤ ਕਰਨੈਮ ਵਿੱਚ, ਜ਼ੁਜ਼ੀਆਂ ਨੂੰ ਹਾਮ ਵਿੱਚ ਅਤੇ ਐਮੀਆਂ ਨੂੰ ਸਵੇ ਕਿਰਿਆਥੀਮ ਵਿੱਚ ਅਤੇ ਹੋਰੀਆਂ ਨੂੰ ਉਹਨਾਂ ਦੇ ਪਰਬਤ ਸੀਰ ਵਿੱਚ ਐਲ ਪਰਾਨ ਤੱਕ, ਜੋ ਉਜਾੜ ਕੋ ਸਨ, ਮਾਰਿਆ। ਸੋ ਅਸੀਂ ਦੇਖ ਸਕਦੇ ਇੱਥੇ ਐਕਚੁਅਲੀ ਕਾਫੀ ਗੁੰਝਲਦਾਰ ਇੱਥੇ ਨਾਂ ਵੀ ਦੱਸੇ ਵਾ। ਅਸੀਂ ਕਿਹੜਾ ਪੜ੍ਹ ਕੇ ਹਟੇ ਹਾਂ? ਛੇਵਾਂ, ਰਾਈਟ? ਸੋ ਇਹ ਜਿਹੜੇ ਰਾਜੇ ਆ, ਇਹ ਜਿਹੜਾ ਕੈਡਰਲੋਮਰ ਰਾਜਾ ਆ, ਇਹਨਾਂ ਦੇ ਸਾਰੇ ਬਾਕੀ ਦੇ ਰਾਜਿਆਂ ਦੇ ਉੱਤੇ ਰਾਜ ਕਰਦਾ ਸੀ, ਪਰ ਉਹਨਾਂ ਨੇ 13ਵੇਂ ਸਾਲ ਵਿੱਚ 14ਵੀਂ ਆਇਤ ਵਿੱਚ ਸਾਨੂੰ, ਚੌਥੀ ਆਇਤ ਵਿੱਚ ਸਾਨੂੰ ਦੱਸਿਆ ਕਿ ਉਹਨਾਂ ਨੇ ਬਗਾਵਤ ਕੀਤੀ ਤੇ 14ਵੇਂ ਸਾਲ ਵਿੱਚ ਇਸ ਰਾਜੇ ਕੈਦਰਲੋਮਰ ਤੇ ਜਿਹੜੇ ਉਹਦੇ ਰਾਜੇ ਉਹਦੇ ਨਾਲ ਸੀ, ਉਹਨਾਂ ਨੇ ਆ ਕੇ ਆਪਣਾ ਕੰਟਰੋਲ ਵਾਪਸ ਲੈਣ ਦੀ ਕੋਸ਼ਿਸ਼ ਕੀਤੀ। ਓਕੇ, ਸੋ ਤੇ ਉਹ ਸਫਲ ਵੀ ਹੋਏ। ਸੱਤਵੀਂ ਆਇਤ ਸਾਨੂੰ ਦੱਸਦੀ ਇੱਥੇ ਕਿ ਉਹ ਉੱਥੋਂ ਮੁੜ ਕੇ ਐਨ ਮਿਸਪਾਤ ਅਰਥਾਤ ਕਾਦੇਸ਼ ਨੂੰ ਆਏ ਅਤੇ ਉਹਨਾਂ ਨੇ ਅਮਲਕੀਆਂ ਦੇ ਸਾਰੇ ਦੇਸ਼ ਨੂੰ ਅਤੇ ਅਮੋਰੀਆਂ ਨੂੰ ਵੀ ਜੋ ਹਸਸੋਨ ਤਮਾਰ ਵਿੱਚ ਵਸਦੇ ਸਨ ਮਾਰਿਆ। ਤਦ ਸਦੂਮ, ਅਮੋਰਾ, ਅਦਮਾ, ਹੁਣ ਯਾਦ ਰੱਖਣਾ ਸਦੂਮ ਤੇ ਅਮੋਰਾ ਵਿੱਚ ਲੂਤ ਵਸਦਾ ਸੀ ਤੇ ਉਹਦਾ ਪਰਿਵਾਰ ਸੀ, ਤਾਂ ਉਹਨੇ ਉਹ ਇਲਾਕਾ ਚੁਣਿਆ ਸੀ। ਤਦ ਸਦੂਮ, ਅਮੋਰਾ, ਅਦਮਾ, ਸੋਬੀਮ, ਬੱਲਾ ਅਰਥਾਤ ਸਵਾਰ ਦੇ ਰਾਜੇ ਨਿਕਲੇ ਅਤੇ ਉਹਨਾਂ ਨਾਲ ਸਦੀਮ ਦੀ ਘਾਟੀ ਵਿੱਚ ਲੜਨ ਲਈ ਕਤਾਰਾਂ ਬੰਨ੍ਹੀਆਂ। ਓਕੇ, ਅਰਥਾਤ ਐਲਾਮ ਦੇ ਰਾਜਾ ਖਦਰਲਾਉਮਰ, ਗੁਆਮ ਦੇ ਰਾਜਾ ਤਿਦਾਲ, ਸ਼ਿਨਾਰ ਦੇ ਰਾਜਾ ਅਮਰਾਫਲ, ਅਲਾਸਰ ਦੇ ਰਾਜਾ ਅਰਯੋਕ, ਇਹਨਾਂ ਚਾਰ ਰਾਜਿਆਂ ਦੇ ਵਿਰੁੱਧ ਉਹਨਾਂ ਪੰਜਾਂ ਨੇ ਕਤਾਰ ਬੰਨ੍ਹੀ। ਸੋ ਚਾਰ ਰਾਜੇ ਇੱਕ ਪਾਸੇ, ਪੰਜ ਉੱਧਰਲੇ ਪਾਸੇ। ਤੇ ਫਿਰ ਇੱਥੇ ਲਿਖਿਆ ਹੈ ਕਿ ਸਦੀਮ ਦੀ ਘਾਟੀ ਵਿੱਚ ਜਿੱਥੇ ਚਿੱਕੜ ਦੇ ਟੋਏ ਹੀ ਹੋਏ ਸਨ, ਸਦੂਮ ਅਤੇ ਅਮੋਰਾ ਦੇ ਰਾਜੇ ਭੱਜੇ ਅਤੇ ਉਹਨਾਂ ਵਿੱਚ ਡਿੱਗ ਪਏ ਅਤੇ ਜਿਹੜੇ ਬਚ ਗਏ ਉਹ ਪਰਬਤ ਵੱਲ ਨੂੰ ਭੱਜੇ। ਤਦ ਉਹ ਸਦੂਮ ਅਤੇ ਅਮੋਰਾ ਦਾ ਸਾਰਾ ਮਾਲ ਧਨ ਅਤੇ ਉਹਨਾਂ ਦੀਆਂ ਸਾਰੀਆਂ ਭੋਜਨ ਵਸਤਾਂ ਲੁੱਟ ਕੇ ਚਲੇ ਗਏ। ਸੋ ਜਿਹੜੇ ਉਹ ਚਾਰ ਰਾਜੇ ਸੀ ਉਹਨਾਂ ਨੇ ਜਿੱਤ ਪਾ ਲਈ ਤੇ ਉਹ ਇਲਾਕਾ ਜਿੱਥੇ ਲੂਤ ਵੀ ਰਹਿੰਦਾ ਸੀ ਉਹ ਉਹਨਾਂ ਨੇ ਉਹ ਲੁੱਟ ਕੇ ਲੈ ਗਏ। ਸੋ ਇੱਥੇ ਲਿਖਿਆ, ਉਹ ਆਬਰਾਮ ਦੇ ਭਤੀਜੇ ਲੂਤ ਨੂੰ ਜੋ ਸਦੂਮ ਵਿੱਚ ਵਸਦਾ ਸੀ ਅਤੇ ਉਸ ਦੇ ਮਾਲ ਧਨ ਨੂੰ ਵੀ ਲੁੱਟ ਕੇ ਨਾਲ ਲੈ ਗਏ। ਸੋ ਹੁਣ ਉਹ ਆਬਰਾਮ ਦੇ ਭਤੀਜੇ ਨੂੰ ਵੀ ਲੈ ਗਏ ਉਹ ਜਦੋਂ ਲੜਾਈ ਹੋਈ। ਆਬਰਾਮ ਤਾਂ ਨਹੀਂ ਸੀ ਉੱਥੇ, ਪਰ ਉਹ ਉਸ ਲੜਾਈ ਵਿੱਚ ਉਹ ਵੀ ਸ਼ਾਮਲ ਹੋ ਗਿਆ, ਰਾਈਟ। ਸੋ ਇੱਥੇ ਲਿਖਿਆ ਤਦ ਕਿਸੇ ਇੱਥੇ ਲਿਖਿਆ ਭਗੌੜੇ ਨੇ ਆ ਕੇ ਆਬਰਾਮ ਇਬਰਾਨੀ ਨੂੰ ਖਬਰ ਦਿੱਤੀ, ਮਤਲਬ ਵੀ ਤੇਰਾ ਭਤੀਜਾ ਉਹ ਲੈ ਗਏ। ਆਬਰਾਮ ਮਮਰੇ ਅਮੋਰੀ ਜੋ ਅਸ਼ਕੋਲ ਅਤੇ ਅਨੇਰ ਦੇ ਭਰਾ ਸੀ, ਉਸ ਦੇ ਬਲੂਤਾਂ ਕੋਲ ਰਹਿੰਦਾ ਸੀ ਅਤੇ ਉਹਨਾਂ ਨੇ ਆਬਰਾਮ ਨਾਲ ਨੇਮ ਬੰਨ੍ਹਿਆ ਸੀ। ਜਦ ਆਬਰਾਮ ਨੇ ਸੁਣਿਆ ਕਿ ਉਹਦਾ ਭਤੀਜਾ ਬੰਦੀ ਬਣਾ ਲਿਆ ਗਿਆ ਹੈ, ਤਦ ਉਸ ਨੇ ਆਪਣੇ 318 ਸਿਖਾਏ ਹੋਏ ਜਵਾਨਾਂ ਨੂੰ ਲਿਆ ਜੋ ਉਸ ਦੇ ਘਰਾਣੇ ਵਿੱਚ ਜੰਮੇ ਸਨ ਅਤੇ ਦਾਨ ਤੱਕ ਉਹਨਾਂ ਦਾ ਪਿੱਛਾ ਕੀਤਾ। ਸੋ ਮਾੜਾ ਜਿਹਾ ਇੱਥੇ ਮੈਂ ਅਟਕਣਾ ਚਾਹੁੰਦਾ ਹਾਂ। ਇੱਥੇ ਲਿਖਿਆ ਕਿ ਆਬਰਾਮ ਦੇ ਘਰ ਵਿੱਚ 318 ਸਿਖਾਏ ਹੋਏ ਜਵਾਨ ਸਨ ਜੋ ਉਸ ਦੇ ਘਰਾਣੇ ਵਿੱਚ ਜੰਮੇ ਸਨ ਅਤੇ ਦਾਨ ਤੱਕ ਉਹਨਾਂ ਨੇ ਉਹਨਾਂ ਦਾ ਪਿੱਛਾ ਕੀਤਾ, ਮਤਲਬ ਜਿਹਨੇ ਉਹਨਾਂ ਰਾਜਿਆਂ ਦਾ ਪਿੱਛਾ ਜਿਨ੍ਹਾਂ ਨੇ ਉਹਦੇ ਭਤੀਜੇ ਨੂੰ ਤੇ ਸਾਰਾ ਕੁਛ ਲੁੱਟ ਕੇ ਲੈ ਗਏ ਸੀ ਸਦੋਮ ਤੇ ਅਮੋਰਾ ਤੋਂ। ਕਹਿਣ ਦਾ ਕੀ ਮਤਲਬ, ਹਜੇ ਆਬਰਾਮ ਦੀ ਔਲਾਦ ਹੋਈ ਨਹੀਂ ਸੀ, ਖੁਦ ਦੀ ਔਲਾਦ ਨਾ ਸੀ ਜਿਹੜਾ ਰੱਬ ਨੇ ਉਹਨੂੰ ਵਾਅਦਾ ਕੀਤਾ ਸੀ, ਪਰ ਉਹਦੇ ਘਰ ਵਿੱਚ 318 ਜੰਮੇ ਸੀ, ਮਤਲਬ ਉਹਦੇ ਨੌਕਰਾਂ ਵਿੱਚੋਂ ਤੇ ਉਹਦੇ ਜਿਹੜੇ ਉਹਦੇ ਮਤਲਬ ਉਹਦੀ ਨਿਗਰਾਨੀ ਵਿੱਚ ਜੰਮੇ ਸੀ ਉਹ। ਸੋ ਇੱਕ ਚੀਜ਼ ਸੋਚਣ ਵਾਲੀ ਹੈ ਕਿ ਜਦੋਂ ਇਹ 318 ਜਿਹੜੇ ਆ ਆਬਰਾਮ ਦੇ ਘਰਾਣੇ ਵਿੱਚ ਜੰਮੇ ਆ, ਬੇਬੀ ਜੰਮੇ ਆ, ਆਬਰਾਮ ਨੂੰ ਕਿੱਦਾਂ ਮਹਿਸੂਸ ਹੋਇਆ ਹੋਣਾ? ਇੱਕ ਪਾਸੇ ਤਾਂ ਖੁਸ਼ੀ ਕਿ ਉਹਦਾ ਜਿਹੜਾ ਖਾਨਦਾਨ ਹੈ ਉਹ ਵੱਡਾ ਹੋ ਰਿਹਾ, ਪਰ ਇੱਕ ਪਾਸੇ ਉਹਦੇ ਮਨ ਵਿੱਚ ਵੀ ਰੱਬ ਨੇ ਤਾਂ ਵਾਅਦੇ ਮੈਨੂੰ ਦਿੱਤੇ ਸੀ ਕਿ ਮੇਰੀ ਔਲਾਦ ਦੇ ਰਾਹੀਂ, ਮੇਰੀ ਤਾਂ ਔਲਾਦ ਹੋਈ ਨਹੀਂ, ਇਹਨਾਂ ਦੀ ਹੋਈ ਜਾਂਦੀ ਆ। ਸੋ ਆਬਵੀਅਸਲੀ ਹਰੇਕ ਬੰਦੇ ਦੇ ਮਨ ਵਿੱਚ ਇਹ ਜਿਹੜੀ ਭਾਵਨਾ ਆਉਂਦੀ ਆ ਜਦੋਂ ਉਹ ਕਿਸੇ ਚੀਜ਼ ਦੀ ਉਡੀਕ ਕਰਦਾ, ਖਾਸ ਕਰਕੇ ਬੱਚੇ ਦੀ ਉਡੀਕ ਕਰਦਾ ਆ। ਸੋ ਪਰ ਅਸੀਂ ਇੱਕ ਚੀਜ਼ ਦੇਖ ਸਕਦੇ ਕਿ ਆਬਰਾਮ ਨੇ ਇਹਨਾਂ ਚੀਜ਼ਾਂ ਦੇ ਕਰਕੇ ਆਪਣੀ ਨਿਹਚਾ, ਉਹਦੀ ਨਿਹਚਾ ਨਹੀਂ ਘਟੀ ਵੀ ਰੱਬ ਵਿੱਚ, ਵੀ ਰੱਬ ਨੇ ਜੋ ਕਿਹਾ ਉਹ ਹੋਣਾ ਆ। ਸੋ ਕਰਕੇ 318 ਸੋਚੋ, ਸਾਰੇ ਉਹਦੇ ਘਰੇ ਜੰਮੇ। ਉਹਨੂੰ ਪਤਾ ਸੀ ਜਦੋਂ ਹਰ ਜਵਾਨ, ਆਈ ਮੀਨ ਜਦੋਂ ਮੁੰਡਾ ਜੰਮਦਾ ਸੀ। ਪਰ ਸਾਨੂੰ ਇੱਥੇ ਪੜ੍ਹਨ ਨੂੰ ਇਹ ਨਹੀਂ ਮਿਲਦਾ ਕਿ ਉਹ ਰੱਬ ਦੇ ਮੂਹਰੇ ਰੋਇਆ ਵੀ ਮੈਨੂੰ ਨਹੀਂ ਮਿਲਿਆ। ਸੋ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰਦਾ, ਮੈਂ ਇਹ ਅਸੀਂ ਕਹਿ ਸਕਦੇ ਵੀ ਅੱਜ ਵੀ ਸ਼ਾਇਦ ਰੱਬ ਨੇ ਸਾਨੂੰ ਵਾਅਦਾ ਆਪਣੇ ਬਚਨ ਵਿੱਚ ਦਿੱਤਾ ਹੈ, ਜਾਂ ਸਾਨੂੰ ਉਹਦੇ ਰੱਬ ਵਿੱਚ ਕਿਸੇ ਚੀਜ਼ ਲਈ ਜਾਂ ਕਿਸੇ ਲੋੜ ਲਈ ਸਾਡਾ ਭਰੋਸਾ ਹੈ, ਪਰ ਸਾਨੂੰ ਦੱਸਦਾ ਕਿ ਦੂਜਿਆਂ ਵਿੱਚ ਉਹ ਪੂਰਾ ਹੋਈ ਜਾਂਦਾ, ਸਾਡੇ ਆਲੇ ਦੁਆਲੇ, ਸਾਡੇ ਪਰਿਵਾਰ ਦੇ ਮੈਂਬਰ, ਸਾਡੇ ਰਿਸ਼ਤੇਦਾਰ। ਪਰ ਅਸੀਂ ਉਹਨਾਂ ਦੀ ਤਰੱਕੀ ਨੂੰ ਦੇਖ ਕੇ ਆਪ ਨਾ ਸੋਚਣ ਲੱਗ ਪਈਏ ਕਿ ਰੱਬ ਸਾਡੇ ਨਾਲ ਨਹੀਂ ਹੈਗਾ, ਜਿਸ ਤਰ੍ਹਾਂ ਅਬਰਾਮ ਇੱਥੇ ਸੋਚ ਸਕਦਾ ਸੀ, ਪਰ ਸਾਨੂੰ ਦੱਸਦਾ ਕਿ ਉਹਨੇ ਨਿਹਚਾ ਆਪਣੀ ਕਾਇਮ ਰੱਖੀ। Anyway, just a little point ਜਿਹੜੀ ਅਸੀਂ ਯਾਦ ਰੱਖ ਸਕਦੇ ਹਾਂ। ਤਾਂ ਇਸ ਤਰੀਕੇ ਤਬ ਅਬਰਾਮ ਨੇ ਸੁਣਿਆ ਕਿ ਉਹਦਾ ਭਤੀਜਾ ਬੰਦੀ ਬਣਾ ਲਿਆ ਗਿਆ ਹੈ। ਤਦ ਉਸਨੇ ਆਪਣੇ 318 ਸਿਖਾਏ ਹੋਏ ਜਵਾਨਾਂ ਨੂੰ ਲਿਆ ਜੋ ਉਸ ਦੇ ਘਰਾਣੇ ਵਿੱਚ ਜੰਮੇ ਸਨ ਅਤੇ ਦਾਨ ਤੱਕ ਉਹਨਾਂ ਦਾ ਪਿੱਛਾ ਕੀਤਾ। ਉਸਨੇ ਆਪਣੇ ਜਵਾਨਾਂ ਦੇ ਜੱਥੇ ਬਣਾਏ ਅਤੇ ਰਾਤ ਨੂੰ ਉਹਨਾਂ ਉੱਤੇ ਹਮਲਾ ਕਰਕੇ ਉਹਨਾਂ ਨੂੰ ਮਾਰਿਆ। ਮਤਲਬ ਇਹਨਾਂ ਵੱਡੇ ਰਾਜਿਆਂ ਨੂੰ, ਅਬਰਾਮ ਤੇ ਉਹਦੇ 318 ਬੰਦਿਆਂ ਨੇ, ਇਹਨਾਂ ਚਾਰ ਵੱਡੇ ਰਾਜਿਆਂ ਨੇ ਜਿਨ੍ਹਾਂ ਨੇ ਲੁੱਟ ਕੇ ਉਹਦਾ ਭਤੀਜਾ ਲੈ ਕੇ ਚਲੇ ਗਏ ਸੀ ਤੇ ਹੋਰ ਵੀ ਹੋਰਨਾਂ ਨੂੰ ਵੀ ਲੁੱਟ ਕੇ ਲੈ ਗਏ ਸੀ, ਉਹਨਾਂ ਦੇ ਉੱਤੇ ਜਿੱਤ ਕੀਤੀ। ਇੱਥੇ ਲਿਖਿਆ, ਅਤੇ ਹੋਬਾ ਤੱਕ ਜਿਹੜਾ ਦਮਸ਼ਕ ਦੇ ਉੱਤਰ ਵੱਲ ਹੈ, ਉਹਨਾਂ ਦਾ ਪਿੱਛਾ ਕੀਤਾ। ਉਹ ਸਾਰੇ ਮਾਲ ਧਨ ਨੂੰ ਅਤੇ ਆਪਣੇ ਭਤੀਜੇ ਲੂਤ ਅਤੇ ਉਸ ਦੇ ਸਾਰੇ ਮਾਲ ਧਨ ਨੂੰ ਅਤੇ ਇਸਤਰੀਆਂ ਅਤੇ ਸਾਰੇ ਬੰਦੀਆਂ ਨੂੰ ਵੀ ਮੁੜ ਲੈ ਆਇਆ। So very interesting. ਸਾਨੂੰ ਥੋੜ੍ਹੀ ਜਿਹੀ ਅਰਲੀਅਰ ਪਿਕਚਰ ਮਿਲਦੀ ਸੀ ਆਬਰਾਮ ਦੀ ਕਿ ਉਹ ਡਰਦਾ ਸੀ ਕਿ ਉਹਦੀ ਪਤਨੀ ਇੰਨੀ ਸੋਹਣੀ ਆ। ਉਹਨੇ ਉਹਨੂੰ ਕਿਹਾ ਵੀ ਤੂੰ ਮੈਨੂੰ ਆਪਣਾ ਭਰਾ ਸੱਦ ਲਈ ਫਿਰੌਨ ਦੇ ਸਾਹਮਣੇ, ਤੇ ਉਹਨੇ ਕੀਤਾ ਵੀ ਕਰਕੇ ਇੱਥੇ ਸਾਨੂੰ ਲੱਗਦਾ ਕਿ ਉਹ ਡਰਦਾ ਸੀ ਆਪਣੀ ਜਾਨ ਲਈ, ਪਰ ਇੱਥੇ ਉਹ ਡਰਿਆ ਨਹੀਂ। ਯੁੱਧ ਕਰਨ ਨੂੰ ਉਹ ਡਰਿਆ ਨਹੀਂ। ਉਹ ਆਪ ਆਪਣੇ 318 ਜਣਿਆਂ ਨੂੰ ਲੈ ਕੇ ਯੁੱਧ ਉਹਨੇ ਕੀਤਾ। ਸੋ ਇੱਥੇ ਸਾਨੂੰ ਦੱਸਦੀ ਉਹਦੀ ਦਲੇਰੀ ਵੀ ਆਬਰਾਮ ਦੀ ਸੀ। ਉਹਨੇ ਕਿਉਂ ਆਪਣੀ ਪਤਨੀ ਦੇ ਮਾਮਲੇ ਵਿੱਚ ਇਸ ਤਰ੍ਹਾਂ ਦੀ ਦਲੇਰੀ ਕਿਉਂ ਨਹੀਂ ਦਿਖਾਈ? We don't know, but maybe ਉਹਨੂੰ ਲੱਗਦਾ ਸੀ ਕਿ ਉਹ ਜ਼ਿਆਦਾ ਸ਼ਕਤੀਸ਼ਾਲੀ ਹੈ ਫਿਰੌਨ, ਪਰ ਇਹਦੇ ਬਾਰੇ ਵੀ ਅਸੀਂ ਸੋਚ ਸਕਦੇ ਹਾਂ। ਹੁਣ ਅਸੀਂ 17ਵਾਂ ਦੇਖਦੇ ਹਾਂ। ਹੁਣ ਉਹ ਜਦੋਂ ਜਿੱਤ ਕੇ ਆਉਂਦਾ ਆ, ਇੱਕ ਇੱਥੇ ਬਹੁਤ ਇੰਟਰਸਟਿੰਗ ਚੀਜ਼ ਹੁੰਦੀ ਹੈ ਜੋ ਜੀਸੂ ਨਾਲ ਸੰਬੰਧ ਰੱਖਦੀ ਹੈ। ਸੋ ਇੱਥੇ ਲਿਖਿਆ, ਜਦ ਉਹ ਇੱਥੇ ਲਿਖਿਆ ਕਦਾਰ ਲਾਉਮਰ ਅਤੇ ਉਹਨਾਂ ਰਾਜਿਆਂ ਨੂੰ ਜਿਹੜੇ ਉਸ ਦੇ ਨਾਲ ਸਨ ਜਿੱਤ ਕੇ ਮੁੜਿਆ ਆਬਰਾਮ, ਰਾਈਟ? ਤਦ ਸਦੂਮ ਦਾ ਰਾਜਾ ਸ਼ਾਵੇ ਦੀ ਘਾਟੀ ਵਿੱਚ, ਜੋ ਬਾਦਸ਼ਾਹੀ ਘਾਟੀ ਵੀ ਅਖਵਾਉਂਦੀ ਹੈ, ਉਸ ਨੂੰ ਮਿਲਣ ਲਈ ਨਿਕਲ ਆਇਆ। ਮਤਲਬ ਜਿਨ੍ਹਾਂ ਨੂੰ ਉਹਨੇ ਬਚਾਇਆ, ਉਹ ਉਹਨਾਂ ਦਾ ਰਾਜਾ ਆਬਰਾਮ ਕੋਲ ਆਇਆ। ਇੱਥੇ ਲਿਖਿਆ ਹੈ, ਤਦ ਸ਼ਾਲੇਮ ਦਾ ਰਾਜਾ ਮਲਕਿਸਿਦਕ ਰੋਟੀ ਅਤੇ ਮੱਧ ਲੈ ਆਇਆ। ਸੋ ਜਿਹੜਾ ਮਲਕਿਸਿਦਕ ਸੀ ਉਹ ਸ਼ਲੇਮ ਦਾ ਰਾਜਾ ਸੀ, ਰਾਈਟ? ਸ਼ਾਲੇਮ ਦਾ ਰਾਜਾ ਸੀ ਅਤੇ ਉਹ ਰੋਟੀ ਲਿਆਂਦਾ, ਉਹਨੇ ਲਿਆਂਦੀ, ਓਕੇ। ਇਹ ਉਹ ਰਾਜਾ ਨਾ ਸੀ ਜਿਹਨੂੰ ਆਬਰਾਮ ਨੇ ਬਚਾਇਆ ਸੀ, ਉਹ ਤਾਂ ਦੂਜੇ ਸੀ, ਪਰ ਇਹ ਆਇਆ, ਇਹ ਨਵਾਂ ਬੰਦਾ ਆਉਂਦਾ ਇੱਥੇ, ਉਹਦਾ ਨਾਂ ਵੀ ਮਲਕਿਸਿਦਕ ਦੱਸਿਆ ਜਾਂਦਾ, ਉਹ ਰੋਟੀ ਲਿਆਉਂਦਾ। ਇੱਥੇ ਲਿਖਿਆ ਉਹ ਅਤਿ ਮਹਾਨ ਪਰਮੇਸ਼ਰ ਦਾ ਜਾਜਕ ਸੀ। ਸੋ ਅਸੀਂ ਆਮ ਤੌਰ ਤੇ ਜਾਣਦੇ ਕਿ ਜਿਹੜੇ ਰੱਬ ਦੇ ਜਾਜਕ ਸੀ ਉਹ ਤਾਂ ਇਸਰਾਏਲ ਕੌਮ ਦੇ ਲੇਵੀ ਗੋਤ ਵਿੱਚੋਂ ਆਏ ਸੀ, ਜਿਹੜੇ ਸਾਰੇ ਜਾਜਕ ਸੀ। ਪਰ ਇਹ ਤਾਂ ਆਬਰਾਮ ਉਹਨਾਂ ਮੂਸਾ ਤੋਂ ਪਹਿਲਾਂ ਇਜ਼ਰਾਈਲੀਆਂ ਦੀ ਤੋਂ ਕਿਤੇ ਪਹਿਲਾਂ ਇਹ ਗੱਲ ਹੋ ਰਹੀ ਹੈ ਤੇ ਉਸ ਟਾਈਮ ਤੇ ਵੀ ਰੱਬ ਦਾ ਇੱਕ ਪਰਮੇਸ਼ਰ ਦਾ ਜਾਜਕ ਉਸ ਧਰਤੀ ਉੱਤੇ ਸੀ। ਸਾਨੂੰ ਬਾਅਦ ਵਿੱਚ ਪਤਾ ਲੱਗਦਾ ਆ ਬਾਈਬਲ ਦੇ ਦੂਜੇ ਹਿੱਸੇ ਵਿੱਚ ਕਿ ਇਹ ਜਿਹੜਾ ਮਲਕਿਸਿਦਕ ਆ ਇਹ ਐਕਚੁਅਲੀ ਯੀਸੂ ਨੂੰ ਦਰਸਾਉਂਦਾ ਆ ਵੀ ਇਹ ਇੱਕ ਝਲਕ ਸੀ, ਅਸਲੀ ਵਿਅਕਤੀ ਦੀ ਝਲਕ ਸੀ ਜੋ ਯੀਸੂ ਵੱਲ ਜਾਂ ਯੀਸੂ ਦੇ ਅਹੁਦੇ ਨੂੰ, ਉਹਦੀ ਕਹਿ ਲਓ ਉਹਦੀ ਪ੍ਰਧਾਨ ਜਾਜਕੀ ਨੂੰ ਦਰਸਾਉਂਦਾ ਸੀ ਇਹ। ਸੋ ਇਹ ਕਨੈਕਸ਼ਨ ਪੌਲਸ ਸਾਡੇ ਲਈ ਬਾਅਦ ਵਿੱਚ ਬਣਾਉਂਦਾ, ਪਰ ਅਸੀਂ ਇੱਥੇ ਯਾਦ ਰੱਖ ਸਕਦੇ ਹਾਂ ਕਿ ਇਹ ਕੌਣ ਆ। ਇੱਥੇ ਲਿਖਿਆ ਤਦ ਸ਼ਾਲੇਮ ਦਾ ਰਾਜਾ ਮਲਕਿਸਿਦਕ ਰੋਟੀ ਅਤੇ ਮੱਧ ਲੈ ਆਇਆ ਅਤੇ ਅਤਿ ਮਹਾਨ ਪਰਮੇਸ਼ਰ ਦਾ ਉਹ ਜਾਜਕ ਸੀ। ਓਕੇ, ਉਸ ਨੇ ਇਹ ਆਖ ਕੇ ਆਬਰਾਮ ਨੂੰ ਅਸੀਸ ਦਿੱਤੀ। ਸੋ ਇਹ ਜਿਹੜਾ ਜਾਜਕ ਹੁਣ ਆਬਰਾਮ ਨੂੰ ਅਸੀਸ ਦਿੰਦਾ ਆ, ਅਤਿ ਮਹਾਨ ਪਰਮੇਸ਼ਰ ਦੀ ਵੱਲੋਂ ਜੋ ਆਕਾਸ਼ ਅਤੇ ਧਰਤੀ ਦਾ ਮਾਲਕ ਹੈ, ਆਬਰਾਮ ਮੁਬਾਰਕ ਹੋਵੇ। ਸੋ ਜਿਹੜਾ ਪ੍ਰਧਾਨ ਜਾਜਕ ਆ, ਇਹ ਰੱਬ ਦਾ ਪਰਮੇਸ਼ਰ ਦਾ ਜਿਹੜਾ ਜਾਜਕ ਹੈ, ਇਹ ਆਬਰਾਮ ਨੂੰ ਅਸੀਸ ਦਿੰਦਾ ਆ ਕਿ ਉਹ ਮੁਬਾਰਕ ਹੋਵੇ। ਅਤੇ ਮੁਬਾਰਕ ਹੈ ਅਤਿ ਮਹਾਨ ਪਰਮੇਸ਼ਰ ਜਿਸ ਨੇ ਤੇਰੇ ਵੈਰੀਆਂ ਨੂੰ ਤੇਰੇ ਵੱਸ ਵਿੱਚ ਕਰ ਦਿੱਤਾ ਹੈ। ਤਦ ਆਬਰਾਮ ਨੇ ਉਸ ਨੂੰ ਸਾਰੀਆਂ ਵਸਤਾਂ ਦਾ ਦਸਵੰਧ ਦਿੱਤਾ। ਸੋ ਜਿਹੜਾ ਦਸਵੰਧ ਦੁਬਾਰਾ ਅਸੀਂ ਦੇਖ ਸਕਦੇ ਹਾਂ ਕਿ ਬਾਈਬਲ ਵਿੱਚ ਦਸਵੰਧ ਤਾਂ ਲੇਵੀਆਂ ਨੂੰ ਦਿੱਤੀ ਜਾਂਦੀ ਸੀ ਕਿ 100 ਸਾਲ ਇਸ ਘਟਨਾ ਤੋਂ ਬਾਅਦ, ਪਰ ਇੱਥੇ ਆਬਰਾਮ ਇਸ ਪੁਜਾਰੀ ਨੂੰ ਦਸਵੰਧ ਦੇ ਰਿਹਾ ਹੈ। ਸੋ ਇੱਥੋਂ ਸਾਨੂੰ ਪਤਾ ਲੱਗਦਾ ਆ, ਮਤਲਬ ਸਾਨੂੰ ਬਾਅਦ ਵਿੱਚ ਪਤਾ ਲੱਗਦਾ ਵੀ ਇਹ ਜਿਹੜੀ ਸਟੋਰੀ ਆ, ਜਿਹੜੀ ਅਸਲੀ ਘਟਨਾ ਵਾਪਰੀ ਆ, ਇਹ ਇਸ ਗੱਲ ਨੂੰ ਦਰਸਾਉਂਦੀ ਸੀ ਕਿ ਯੀਸੂ ਨੇ ਜਦੋਂ ਧਰਤੀ ਉੱਤੇ ਆਉਣਾ ਸੀ ਮਲਕਿਸਿਦਕ ਵਾਂਗ, ਉਹਨੇ ਲੇਵੀ ਦੇ ਗੋਤ ਵਿੱਚੋਂ ਪ੍ਰਧਾਨ ਜਾਜਕ ਨਹੀਂ ਸੀ ਹੋਣਾ, ਉਹਨੇ ਰੱਬ ਵੱਲੋਂ ਭੇਜਿਆ ਹੋਇਆ ਪ੍ਰਧਾਨ ਜਾਜਕ ਹੋਣਾ ਸੀ, ਜਿਹਨੂੰ ਸਾਰਿਆਂ ਨੇ ਦਸਵੰਧ ਦੇਣਾ ਸੀ। ਸੋ ਮਤਲਬ ਇੱਥੇ ਆਬਰਾਮ ਦਸਵੰਧ ਦਿੰਦਾ ਸੀ ਉਹਨੂੰ, ਤੇ ਇਹਦਾ ਮਤਲਬ ਜੇ ਆਬਰਾਮ ਦੇ ਰਿਹਾ ਸੀ, ਸਾਰੀ ਇਸਰਾਏਲ ਕੌਮ ਵੀ ਦੇ ਰਹੇ ਸੀ। ਸੋ ਬਾਅਦ 'ਚ ਸਾਨੂੰ ਪਤਾ ਲੱਗਦਾ। ਸੋ ਇਹਨੂੰ ਯਾਦ ਰੱਖਣਾ, ਇਹ ਥੋੜ੍ਹਾ ਜਿਹਾ ਇਹ ਮੈਨੂੰ ਪੂਰਾ ਤਾਂ ਨਹੀਂ ਸਮਝ ਹੈਗੀ, ਪਰ ਜਿੰਨਾ ਕੁ ਸਾਨੂੰ ਸਿੱਖਣ ਨੂੰ ਮਿਲਦਾ, ਅਸੀਂ ਦੱਸ ਸਕਦੇ ਹਾਂ, ਪਰ ਇਹਨੂੰ ਯਾਦ ਰੱਖ ਸਕਦੇ ਕਿ ਜਿਹੜਾ ਮਲਕਿਸਿਦਕ ਹੈ, ਇਹਦੀ ਗੱਲਬਾਤ ਤੇ ਇਹਦੀ ਤੁਲਨਾ ਯੀਸੂ ਨਾਲ ਕੀਤੀ ਜਾਂਦੀ ਆ ਬਾਈਬਲ ਦੇ ਦੂਜੇ ਹਿੱਸੇ ਵਿੱਚ। ਫਿਰ ਇੱਥੇ ਲਿਖਿਆ, ਉਸ ਨੇ ਇਹ ਆਖ ਕੇ ਅਬਰਾਮ ਨੂੰ ਅਸੀਸ ਦਿੱਤੀ, ਅਤਿ ਮਹਾਨ ਪਰਮੇਸ਼ਰ ਦੀ ਵੱਲੋਂ ਜੋ ਆਕਾਸ਼ ਅਤੇ ਧਰਤੀ ਦਾ ਮਾਲਕ ਹੈ, ਅਬਰਾਮ ਮੁਬਾਰਕ ਹੋਵੇ ਅਤੇ ਮੁਬਾਰਕ ਹੈ ਅਤਿ ਮਹਾਨ ਪਰਮੇਸ਼ਰ ਜਿਸ ਨੇ ਤੇਰੇ ਵੈਰੀਆਂ ਨੂੰ ਤੇਰੇ ਵੱਸ ਵਿੱਚ ਕਰ ਦਿੱਤਾ ਹੈ। ਤਦ ਅਬਰਾਮ ਨੇ ਉਸ ਨੂੰ ਸਾਰੀਆਂ ਵਸਤਾਂ ਦਾ ਦਸਵੰਧ ਦਿੱਤਾ। ਤਦ ਸਦੂਮ ਦੇ ਰਾਜਾ ਨੇ ਅਬਰਾਹਮ ਨੂੰ ਆਖਿਆ, ਇਹ ਮਾਲ ਡੰਗਰ ਤਾਂ ਮੈਨੂੰ ਦੇ, ਪਰ ਮਾਲ ਧਨ ਆਪ ਰੱਖ ਲੈ। ਆਹ ਵੀ ਬਹੁਤ ਇੰਟਰਸਟਿੰਗ ਚੀਜ਼ ਅਬਰਾਮ ਨੇ ਇੱਥੇ ਕੀਤੀ। ਉਹ ਕਹਿੰਦਾ ਵੀ ਤੂੰ ਜਿੱਤੀ ਇਹ ਲੜਾਈ ਸਾਡੇ ਲਈ, ਇਹ ਮਾਲ ਧਨ ਤੂੰ ਰੱਖ ਲੈ। ਪਰ ਅਬਰਾਮ ਨੇ ਸਦੂਮ ਦੇ ਰਾਜੇ ਨੂੰ ਆਖਿਆ, ਮੈਂ ਯਹੋਵਾ ਅਤਿ ਮਹਾਨ ਪਰਮੇਸ਼ਰ ਤੋਂ ਆਕਾਸ਼ ਅਤੇ ਧਰਤੀ ਦਾ ਮਾਲਕ ਹੈ, ਉਸ ਦੇ ਅੱਗੇ ਉਹ ਕਹਿੰਦਾ ਪ੍ਰਣ ਕੀਤੀ ਆ ਕਿ ਮੈਂ ਧਾਗੇ ਤੋਂ ਲੈ ਕੇ ਜੁੱਤੀ ਦੇ ਸਲੂਹ ਤੱਕ ਤੇਰੇ ਸਾਰੇ ਮਾਲ ਵਿੱਚੋਂ ਕੁਝ ਨਹੀਂ ਲਵਾਂਗਾ, ਅਜਿਹਾ ਨਾ ਹੋਵੇ ਕਿ ਤੂੰ ਆਖੇ ਕਿ ਮੈਂ ਹੀ ਅਬਰਾਮ ਨੂੰ ਧਨੀ ਬਣਾ ਦਿੱਤਾ ਆ। ਸੋ ਅਬਰਾਮ ਨਹੀਂ ਸੀ ਚਾਹੁੰਦਾ ਕਿ ਉਹਦਾ ਮਾਲ ਲੈਣਾ, ਬੇਸ਼ੱਕ ਉਹਨੂੰ ਇਨਾਮ ਮਿਲ ਰਿਹਾ ਸੀ ਉਸ ਲੜਾਈ ਨੂੰ ਜਿੱਤਣ ਦੇ ਕਰਕੇ, ਪਰ ਉਹ ਨਹੀਂ ਸੀ ਚਾਹੁੰਦਾ ਕਿ ਉਹ ਬੰਦਾ ਕੱਲ੍ਹ ਨੂੰ ਕਹਿ ਸਕੇ ਕਿ ਅਬਰਾਮ ਦੀ ਜਿਹੜੀ ਅਮੀਰਤਾ ਆ ਉਹ ਮੈਂ ਕੀਤੀ ਹੈ। ਸੋ ਅਬਰਾਮ ਚਾਹੁੰਦਾ ਸੀ ਕਿ ਉਹਦੀ ਜਿਹੜੀ ਬਰਕਤ ਰੱਬ ਵੱਲੋਂ ਮਿਲੇ ਤੇ ਕੋਈ ਉਹਦੇ ਵੱਲ ਉਂਗਲੀ ਨਾ ਕਰ ਸਕੇ ਕਿ ਮੈਂ ਅਬਰਾਮ ਨੂੰ ਅਮੀਰ ਕੀਤਾ। Interesting, right? ਅਸੀਂ ਬਹੁਤ ਕੁਛ I think ਇੱਥੋਂ ਸਿੱਖ ਸਕਦੇ ਹਾਂ। ਕਹਿੰਦਾ ਮੈਂ ਧਾਗੇ ਤੋਂ ਲੈ ਕੇ ਜਿੱਦਾਂ ਜੁੱਤੀ ਦੇ ਸਲੂਹ ਤੱਕ ਵੀ ਤੇਤੋਂ ਨਹੀਂ ਲੈਣਾ। ਪਰ ਉਹ ਕਹਿੰਦਾ ਪਰ ਜੋ ਇਹਨਾਂ ਗੱਭਰੂਆਂ ਨੇ ਖਾ ਲਿਆ ਆ, ਮਤਲਬ ਜਿਹੜੇ ਉਹਦੇ ਨਾਲ 318 ਗਏ ਸਨ ਲੜਨ ਲਈ, ਅਤੇ ਉਹਨਾਂ ਦਾ ਹਿੱਸਾ ਜਿਹੜੇ ਮਨੁੱਖ ਮੇਰੇ ਨਾਲ ਗਏ ਸਨ, ਅਰਥਾਤ ਅਨੇਰ, ਅਸ਼ਕੋਲ ਅਤੇ ਮਮਰੇ, ਮੈਂ ਵਾਪਸ ਨਹੀਂ ਕਰਾਂਗਾ। ਸੋ ਮਤਲਬ ਜਿਹੜੀਆਂ ਉਹਨਾਂ ਨੇ ਚੀਜ਼ਾਂ ਖਾ ਲਈਆਂ ਜਾਂ ਜਿਹੜੀਆਂ ਉਹ ਬਾਕੀਆਂ ਨੇ ਲਈਆਂ, ਉਹ ਤਾਂ ਉਹਨਾਂ ਦੀਆਂ ਆ, ਉਹ ਨਹੀਂ ਮੈਂ ਮੁੜ ਕੇ ਉਹਨਾਂ ਤੋਂ ਲੈਣੀਆਂ, ਪਰ ਹੋਰ ਕੁਛ ਮੈਂ ਤੇਰੇ ਤੋਂ ਲੈਣਾ ਨਹੀਂ। ਫਿਰ ਇੱਥੇ ਲਿਖਿਆ ਉਹ ਆਪਣਾ ਆਪਣਾ ਹਿੱਸਾ ਲੈ ਲੈਣ, ਅਬਰਾਮ ਕਹਿੰਦਾ ਹੈ। ਸੋ ਅਸੀਂ ਇੱਥੇ ਫਿਰ ਉਤਪਤ 14 ਬੰਦ ਕਰਦੇ ਹਾਂ।